ਸਤਿ ਸਤਿ ਸ਼੍ਰੀ ਅਕਾਲ। ਅੱਜ ਦੇ ਬਲੌਗ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। Harjot Virk dary farm ਨੂੰ ਲਾਈਕ ਤੇ ਫੋਲੋ ਤੇ ਸ਼ੇਅਰ ਕਰੋ। ਆਪਾਂ ਹੁਣ ਕੰਮ ਦੀ ਸ਼ੁਰੂਆਤ ਕਰਦੇ ਹਾਂ। ਪਹਿਲਾਂ ਪਾਏ ਆਪਾਂ ਦਾਣਾ ਤੇ ਤੂੜੀ, ਉਸ ਤੋਂ ਉਪਰੰਤ ਹੁਣ ਗੋਹਾ ਸੱਟਾਂਗੇ। ਬਾਪੂ ਕਰ ਰਿਹਾ ਮੱਝਾਂ ਦੀ ਚਵਾਈ। ਗੋਹਾ ਬਹੁਤ ਬਣ ਜਾਂਦਾ, ਉਧਰੋਂ ਵੀ ਸਾਰਾ, ਉਧਰੋਂ ਵੀ ਸਾਰਾ, ਇਸ ਪਾਸੇ ਤੋਂ ਵੀ। ਆਪਣੀ ਹਵੇਲੀ, ਇਹ ਮੋਟਰ ਚੱਲਦੀ ਪਈ। ਦੇਖੋ, ਆਹ ਆਪਣੀ ਰੇਹੜੀ, ਇਹ ਇੰਜਣ ਟੋਕੇ ਤੇ ਇੰਜਣ ਲਾਇਆ ਆਪਾਂ। ਇਹਦੇ 'ਚ ਆਪਾਂ ਦਾਣਾ ਭਿਉਂ ਕੇ ਪਾਈਦਾ। ਦੇਖੋ ਜੀ, ਸੁਬਾਹ ਸੁਬਾਹ ਦੇ ਕੰਮ, ਸੁਬਾਹ ਸੁਬਾਹ ਦੇ ਕੰਮ ਦੀ ਸ਼ੁਰੂਆਤ। ਲਓ ਜੀ, ਹੁਣ ਆਪਾਂ ਕੰਮ ਦੀ ਸ਼ੁਰੂਆਤ ਗੋਹੇ ਤੋਂ। ਗੋਹਾ ਸੁੱਟਾਂਗੇ, ਗੋਹਾ ਸੁੱਟ ਕੇ ਫਿਰ ਆਪਾਂ ਲਿਆਵਾਂਗੇ ਪੱਠੇ, ਨਾਲੇ ਨਵਾਵਾਂਗੇ ਮੱਝਾਂ ਤੇ ਨਾਲੇ ਸਬਜ਼ੀ ਲਾਵਾਂਗੇ ਅੱਜ। ਗੋਹੇ ਦਾ ਕੰਮ ਸਭ ਤੋਂ ਪਹਿਲਾਂ, ਗੋਹਾ ਸੱਟ ਕੇ। ਚਲੋ ਹੁਣ ਆਪਾਂ ਰੂੜੀ ਤੇ ਇਹਨੂੰ ਸੱਟ ਕੇ ਆਵਾਂਗੇ। ਸੱਟ ਕੇ ਰੂੜੀ ਤੇ ਆਹ ਆਪਣੀ ਰੂੜੀ ਹੈ, ਰੂੜੀ ਗਿੱਲੀ ਪਈ ਹੈ ਕਾਫੀ, ਰੂੜੀ ਢਿੱਡ ਚੜ੍ਹ ਗਿਆ। ਹਾਂ, ਇੰਝ ਸੱਟੀ ਦਾ, ਜੇ ਆਪਾਂ ਉਵੇਂ ਸੱਟੀਏ ਤੇ ਫਿਰ ਸਾਫ ਹੁੰਦਾ, ਰੇੜੀ ਗਾਂਹ ਨਹੀਂ ਜਾਂਦੀ। ਕਹੀ ਨਾਲ ਲਾਈਏ ਤੇ ਸੌਖੀ ਢੇਰੀ ਲੱਗ ਜਾਂਦੀ ਤਾਂ ਇੰਝ। ਇਸੇ ਕਰਕੇ ਆਪਾਂ ਇਹਦੇ ਨਾਲ ਸੱਟੀ ਦਾ। ਚਲੋ ਜੀ, ਹੁਣ ਆਪਾਂ ਦੂਸਰੀ ਰੇਹੜੀ ਲੈ ਕੇ ਆਵਾਂਗੇ।